ਅਸੀਂ ਅੱਜ ਕੇਕ ਕਟਿਆ ਤੇ ਵੱਡਾ ਖਾਣਾ ਜਿਹੜਾ ਹੈਗਾ ਵਾ ਸਾਰੀ ਸਾਡੀ ਪੁਲਿਸ ਜਿਹੜੀ ਹੈ ਵੱਡੇ ਦਿਨ ਨੂੰ ਲੈ ਕੇ ਜਿਹੜਾ ਹੈਗਾ ਅੱਜ ਅਸੀਂ ਬਣਾ ਰਹੇ ਹਾਂ ਸਾਰਾ ਪਰਿਵਾਰ ਇਕੱਠਾ ਹੋਇਆ ਤੇ ਅਸੀਂ ਜਿਹੜਾ ਇਹ ਇਸ ਕਰਕੇ ਜਿਹੜਾ ਕੇਕ ਤੇ ਢੋਲ ਮਟਕਾ ਕੀਤਾ ਅੱਜ ਅਮ ਜਨਤਾ ਨੂੰ ਮੈਂ ਬਹੁਤ ਵਧਾਈਆਂ ਦੇਣਾ ਚਾਹਣੀ ਹੈਗੀ ਆ 크ਿਸਮਸ ਦੀਆਂ ਤੇ ਪਲੱਸ ਨਵੇਂ ਸਾਲ ਦੀਆਂ ਨੂੰ ਸ਼ਹਾਬਜਾ ਦੇ ਸ਼ਹੀਦੀ ਦਿਹਾੜਾ ਤੇ ਲਾਨ ਤਲੀ ਸਾਡੇ ਜੀਵਨ ਦੇ ਉੱਤੇ ਚਾਹੇ ਵਿਦੇਸ਼ਾਂ ਚ ਹੋਈਏ ਚਾਹੇ ਇੱਥੇ ਹੋਈਏ ਕਿੱਤੇ ਵੀ ਹੋਈਏ ਸਾਡੇ ਜੀਵਨ ਤੇ ਤ੍ਰਿਗ ਲਾਨਤਾ ਜੇ ਅਸੀਂ ਸਹਿਬਜ਼ਾਦੇਾਂ ਦੀ ਸ਼ਹੀਦੀ ਦਿਹਾੜੇ ਛੱਡ ਕੇ ਤੇ 크리스마ਸ ਮਨਾਉਂਦੇ ਪਈਏ ਇਹ ਲਾਨਤਾ ਸਾਡੇ ਜੀਵਨ ਦੇ ਉੱਤੇ ਇਹ ਕਹਿੰਦੇ ਨਾ ਵੀ ਉੱਥੇ ਰਹੀਦਾ ਉਹਨਾਂ ਲੋਕਾਂ ਚ ਰਹੀਦਾ ਤੇ ਮਨਾਉਣੀ ਪੈਂਦੀ ਹੈ ਯਹੂਦੀ ਕੌਮ ਘਟ ਗਿੰਤੀ ਹੈ ਵਿਦੇਸ਼ਾਂ ਚ ਰਹਿੰਦੀ ਹੈ ਅੱਜ ਤੱਕ ਉਹਨਾਂ ਦੇ ਬੰਦੇ 크리스마ਸ ਨਹੀਂ ਮਨਾਉਂਦੇ ਉਹ ਠੋਕ ਕੇ ਕਹਿੰਦੇ ਬਸ ਨਹੀਂ ਮਨਾਉਣੀ ਮੁਸਲਮਾਨ ਰਹਿੰਦੇ ਨੇ ਮੁਸਲਮਾਨ ਕਹਿੰਦੇ ਅਸੀਂ 크리스마ਸ ਨਹੀਂ ਮਨਾਉਂਦੇ ਅਸੀਂ ਇਹ ਦੇ ਮਨਾਉਣੀ ਆ ਖਾਲਸਾ ਜੀ ਨਹੀਂ ਨਾ ਮਨਾਉਂਦੇ ਸਾਡਾ ਧਰਮ ਦਾ ਰਵਾਜ ਨਹੀਂ ਸਾਡਾ ਤਿਹਾਰ ਨਹੀਂ ਕਿਉਂ ਮਨਾਈਏ ਸਾਡੇ ਤੇ ਕੋਈ ਬੰਦਸ਼ ਨਹੀਂ ਤੇ ਫਿਰ ਕ੍ਰਿਸਮਸ ਕਿਹਦਾ ਤਿਹਾਰ ਹੈ ਯਿਸੂ ਮਸੀਹ ਦਾ ਤਿਹਾਰ ਹੈ ਸਾਡਾ ਨਹੀਂ ਪਰ ਅਸੀਂ ਮਨਾਉਣ ਲੱਗ ਪਏ ਉਹਦੀ ਵਜ੍ਹਾ ਇਹ ਆ ਤੇ ਕਲਗੀਆਂ ਵਾਲੇ ਨੂੰ ਭੁੱਲ ਕੇ ਅਸਾਂ ਹੋਰਾਂ ਨਾਲ ਜਿਹੜੀਆਂ ਸਾਂਝਾਂ ਪਾਈਆਂ ਇਹਨਾਂ ਨੇ